Mohali ਜ਼ਿਲ੍ਹੇ ਦੇ ਮੁੱਲਾਪੁਰ ਦੇ ਵਿੱਚ ਇੱਕ 58 ਸਾਲ ਦੇ ਰਾਕੇਸ਼ ਕੁਮਾਰ ਸੋਨੀ ਦੀ ਅਚਾਨਕ heart attack ਆਇਆ ਤੇ ਉਹਨਾਂ ਦੀ ਅਨਫੋਰਚੂਨੇਟ ਮੌਤ ਹੋ ਗਈ। ਹਾਲਾਂਕਿ ਉਹਨਾਂ ਦੀ ਹੁਣ ਜਿਹੜੀ ਬਾਡੀ ਹੈ ਉਹ ਮੋਰਚਰੀ 'ਚ ਰਖਵਾਈ ਗਈ ਹੈ, ਲੇਕਿਨ ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ CIA Punjab ਉੱਥੇ ਪਹੁੰਚੀ ਸੀ। ਜਿਹੜੀ ਹੁਣ ਤੱਕ ਦੀ ਜਾਣਕਾਰੀ ਹੈ ਕਿ ਕੋਈ ਇਨਫੋਰਮੇਸ਼ਨ ਸੀ, ਕੀ ਇਨਫੋਰਮੇਸ਼ਨ ਸੀ, ਇਹ ਹੁਣ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ। ਜਦ ਉੱਥੇ ਪਹੁੰਚੀ ਹੈ ਤਾਂ ਉੱਥੇ ਜਿਹੜੇ 4-5 ਲੋਕ ਬੈਠੇ ਸੀਗੇ, ਉਹਨਾਂ ਨੂੰ ਜਾ ਕੇ ਇੱਕਦਮ ਜਿਹੜੀ ਗਨ ਹੈ ਉਹ ਤਾਨਤੀ, ਜਿਹਦੇ ਕਰਕੇ ਜਿਹੜੇ ਉੱਥੇ ਹੈ ਉਹ ਸਹਿਮ ਗਏ, ਡਰ ਗਏ, ਜਿਸ ਕਰਕੇ ਰਾਕੇਸ਼ ਕੁਮਾਰ ਦੀ ਮੌਤ ਹੋ ਗਈ। ਹਾਲਾਂਕਿ ਇਹ ਪੂਰਾ ਮਾਮਲਾ ਕੀ ਹੈ, ਉਹਨਾਂ ਦੇ ਜਿਹੜੇ ਪਰਿਵਾਰਿਕ ਮੈਂਬਰ ਹੈ, ਉਹਨਾਂ ਦੇ ਬੇਟੇ, ਉਹਨਾਂ ਦੇ ਜਿਹੜੇ ਪਰਿਵਾਰਿਕ ਮੈਂਬਰ ਹੈ ਉਹ ਇੱਥੇ ਮੌਜੂਦ ਹੈ। ਜਾਣਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਹੁਣ ਇਹ ਪੂਰਾ ਮਾਮਲਾ ਕੀ ਹੈ, ਕਿਉਂਕਿ ਹੁਣ ਪੁਲਿਸ ਕੀ ਕਹਿ ਰਹੀ ਹੈ, ਪਰਿਵਾਰਿਕ ਮੈਂਬਰ ਕੀ ਇਲਜ਼ਾਮ ਲਾ ਰਹੇ ਨੇ, ਇਹ ਵੀ ਜਾਣਨਾ ਬਹੁਤ ਜ਼ਰੂਰੀ ਹੈ। ਭਾਜੀ, ਕਿਉਂਕਿ ਹੁਣ ਇਹ ਸਾਰੀ ਜਿਹੜੀ ਚੀਜ਼ਾਂ ਹੋਈਆਂ ਹੈ, ਜਿਹੜੀ ਪੁਲਿਸ ਜਾਣਕਾਰੀ ਦੇ ਰਹੀ ਹੈ ਕਿ ਇੱਕ ਇਨਫੋਰਮੇਸ਼ਨ ਸੀ ਕੋਈ ਕਿ ਗਲਤ ਐਕਟੀਵਿਟੀ ਹੋ ਰਹੀ ਹੈ, ਉੱਥੇ ਸਾਡੀ ਟੀਮ ਪਹੁੰਚੀ ਤਾਂ ਉਹ ਅਚਾਨਕ ਡਰ ਕੇ ਉਹਨਾਂ ਦੀ ਮੌਤ ਹੋ ਗਈ।
ਸਰ ਦੇਖੋ, ਪਹਿਲੀ ਗੱਲ ਮੁੱਲਾਪੁਰ 'ਚ ਸਾਰੇ ਰਹਿੰਦੇ ਆ। ਮੰਡੇ ਨੂੰ ਦਰਅਸਲ ਸ਼ੋਪ ਕਲੋਜ਼ ਰਹਿੰਦੀ ਹੈ ਸਾਡੀ, ਸੋਮਵਾਰ ਨੂੰ ਸਾਰੀ ਮਾਰਕੀਟ ਬੰਦ ਰਹਿੰਦੀ ਹੈ।
ਠੀਕ ਹੈ, ਠੀਕ ਹੈ,
ਤਾਂ ਇੱਕ ਮਨੋਰੰਜਨ ਵਾਸਤੇ ਨਾਰਮਲ ਉਹ ਸੱਥ ਵਿੱਚ ਲਗਾ ਲਓ ਤੁਸੀਂ, ਉਹ ਪ੍ਰਾਈਵੇਟ ਪ੍ਰਾਪਰਟੀ ਆਪਣੇ ਘਰ ਵਿੱਚ ਬੈਠੇ ਸੀ।
ਠੀਕ ਹੈ,
ਆਪਣਾ ਉਹਨਾਂ ਨੇ ਇੱਕ ਬਗੀਚੇ ਟਾਈਪ ਬਣਾਇਆ ਹੋਇਆ ਸੀਗਾ, ਫਾਰਮ ਹਾਊਸ ਬਣਾਇਆ ਹੋਇਆ ਸੀ, ਉੱਥੇ ਉਹ ਨਾਰਮਲ ਬੈਠੇ ਸੀ।
ਠੀਕ ਹੈ,
ਚਾਰ ਲੋਕ ਉੱਥੇ ਵੈਸੇ ਨਾਰਮਲ ਬੈਠੇ ਸੀ, ਤਾਸ਼ ਖੇਡ ਰਹੇ ਸੀ। ਬਾਕੀ ਜਿਹੜੇ ਸ਼ੋਪਕੀਪਰ ਸੀਗੇ, ਸ਼ੋਪ ਵਾਲੇ ਸੀ, ਉਹ ਉਹਨਾਂ ਨੂੰ ਵੇਖ ਰਹੇ ਸੀ, ਦੇਖ ਰਹੇ ਸੀ।
ਠੀਕ ਹੈ,
ਤਾਂ ਪਿੱਛੇ ਦੇ ਸਰ ਇੱਕੋ ਲਖਤ ਸੀਆਈਏ ਸਟਾਫ ਬਣ ਕੇ ਜਿਹੜੇ ਆਏ ਸੀਗੇ, ਸਿਵਲ ਵਰਦੀ ਚ ਆਏ, ਉਹਨਾਂ ਨੇ ਹਮਲਾ ਕਰਿਆ, ਦਰਵਾਜ਼ਾ ਤੋੜ ਕੇ ਉਹਨਾਂ ਨੇ ਐਂਟਰ ਕਰੇ।
ਹੂੰ ਹੂੰ
ਤਿੰਨ ਬੰਦਿਆਂ ਨੇ ਉਹਨਾਂ ਨੇ ਰਿਵੋਲਵਰ, ਦਰਵਾਜ਼ਾ ਖੋਲ ਕੇ ਉਹਨਾਂ ਨੇ ਪੂਰਾ ਉਸ ਤਿੰਨ ਬੰਦਿਆਂ ਨੇ ਉਹਨਾਂ ਨੇ ਰਿਵੋਲਵਰ ਕੱਢ ਲੀਆਂ।
ਹੂੰ ਹੂੰ ਕਿੰਨੇ ਬੰਦੇ ਸੀ ਭਾਜੀ ਜਿਹੜੇ
ਰਿਵੋਲਵਰ ਕੱਢ ਕੇ ਉਹਨਾਂ ਨੇ ਅਬਿਊਜ਼। ਟੋਟਲ ਬੰਦੇ ਸਰ ਪੰਜ ਆਏ ਸੀ।
ਪੰਜ ਆਏ ਸੀਗੇ?
ਹਾਂਜੀ, ਤਿੰਨਾਂ ਨੇ ਸਰ ਰਿਵੋਲਵਰ ਕੱਢੀ।
ਠੀਕ ਹੈ, ਸਾਰਿਆਂ ਦੇ ਕੋਲ ਗਨ ਸੀ? ਹੂੰ
ਉਹਨਾਂ ਨੇ ਰਿਵੋਲਵਰ ਕੱਢ ਕੇ ਸਾਰਿਆਂ ਕੇ ਸਰ ਹੈੱਡ ਸ਼ੋਟ ਵਾ ਲਗਾਤੀ ਤੇ ਉਹਨਾਂ ਨੂੰ ਅਬਿਊਜ਼ ਲੈਂਗੁਏਜ ਬੋਲੀ, ਧੱਕੇ ਮਾਰੇ, ਅੰਨਾ ਪੈਨਿਕ ਮਾਹੌਲ ਬਣਾ ਤਿਆ ਵੀ ਇੰਨਾ ਡਰਾਵਨਾ ਮਾਹੌਲ ਸੀਗਾ ਕਿ ਮੇਰੇ ਚਾਚਾ ਜੀ ਉੱਥੇ ਹਲੇ ਆਏ ਸੀ, ਐਂਟਰ ਕਰੇ ਹੀ ਸੀਗੇ, ਉਹਨਾਂ ਨੂੰ ਇਦਾਂ ਬਾਂਹ ਤੋਂ ਫੜ ਕੇ ਧੱਕਾ ਮਾਰ ਕੇ ਉਹਨਾਂ ਨੂੰ ਕੰਧ ਨਾਲ ਲਾ ਲਿਆ।
ਹੂੰ ਹੂੰ
ਉਹਨਾਂ ਨੇ ਕਿਹਾ ਵੀ ਆ ਵੀ ਦੱਸੋ ਵੀ ਸਾਡਾ ਕੋਈ ਕਸੂਰ ਨਹੀਂ ਹੈ, ਸਾਨੂੰ ਕਾਹਦੇ ਕਰੇ।
ਹੂੰ
ਉਹ ਦਿਲ ਦੇ ਪਹਿਲੇ ਹੀ ਉਹ ਥੋੜੇ ਜਿਹੇ ਉਹ ਤੇ ਪੇਸ਼ੈਂਟ ਸੀਗੇ, ਤਾਂ ਉਹਨਾਂ ਨੇ ਕਿਹਾ ਵੀ ਮੈਂ ਹਾਰਟ ਪੇਸ਼ੈਂਟ ਹੈ।
ਪੇਸ਼ੈਂਟ।
ਉਹ ਉਹਨਾਂ ਨੂੰ ਵੀ ਗਾਲੀ ਗਲੋਚ ਦੇਣ ਲੱਗ ਗਏ, ਧੱਕਾ ਮਾਰਿਆ ਉਹਨਾਂ ਨੂੰ। ਫਿਰ ਇੱਕੋ ਲਖਤ ਉਹਨਾਂ ਨੇ ਇੰਨਾ ਡਰਾ ਤਿਆ ਉਹਨਾਂ ਨੂੰ ਗਾਲੀ ਗਲੋਚ ਕਰਕੇ, ਰਿਵੋਲਵਰ ਦਿਖਾ ਕੇ, ਹੈੱਡ ਸ਼ੋਟ ਤੇ ਮਤਲਬ ਗਨ ਲਗਾ ਕੇ, ਹੈੱਡ ਤੇ ਲਗਾ ਕੇ ਇੰਨਾ ਡਰਾ ਤਿਆ ਕਿ ਉਹਨਾਂ ਨੂੰ ਉਸੇ ਟਾਈਮ ਹੀ ਉਹਨਾਂ ਦੀ ਸਡਨ ਡੈਥ ਹੋ ਗਈ।
ਹੂੰ
ਤੇ ਉਹਨਾਂ ਦੇ ਨਾਲ ਇੱਕ ਹੋਰ ਸੀਗੇ ਨਾਲ, ਉਹ ਹਲੇ ਐਡਮਿਟ ਹੈ।
ਤੁਸੀਂ ਬੇਟੇ ਹੋ? ਹੂੰ ਇਹ ਉਹ ਵੀ ਐਡਮਿਟ ਨੇ।
ਦੇਖੋ, ਦੋ ਬੰਦੇ ਸਾਡੇ ਇੱਕ ਵਿਲੇਜ ਦੇ ਹੀ ਹੈ, ਪਿੰਡ ਦੇ ਹੀ ਹੈ, ਇੱਕ ਐਡਮਿਟ ਹੈ।
ਹੂੰ
ਹਾਲਾਤ ਉਹਨਾਂ ਦੀ ਗੰਭੀਰ ਹੈ ਕਿ ਇਹ ਦੇਖੋ ਸਰ, ਇਹ ਪੁਲਿਸ ਵਾਲੇ ਨਹੀਂ ਹੋ ਸਕਦੇ, ਇਹ ਗੁੰਡੇ ਹੈ ਸਰ।
ਹੂੰ ਹੂੰ ਤੇ ਤੁਸੀਂ ਤਾਂ ਬੇਟੇ ਹੋ, ਉਹਨਾਂ ਨੂੰ ਪ੍ਰੋਬਲਮ ਕਦ ਤੋਂ ਸੀਗੀ? ਕੁਝ ਜ਼ਿਆਦਾ ਪ੍ਰੋਬਲਮ ਸੀ ਕਿੱਦਾਂ?
2 ਕੁ ਸਾਲ ਤੇ ਸੀ।
ਅੱਛਾ।
ਹਾਰਟ ਕੀ, ਹਾਰਟ ਪੰਪ ਘੱਟ ਕਰਦਾ ਤਾ, ਪਰ ਹੁਣ ਰਿਕਵਰ ਹੋ ਗਏ ਤੇ ਥੋੜੇ ਬਹੁਤੇ।
ਹੋ ਗਏ ਸੀਗੇ।
ਹਾਂਜੀ।
ਹੁਣ ਜਿੱਦਾਂ ਭਾਜੀ ਨੇ ਦੱਸਿਆ ਕਿ ਉਹਨਾਂ ਨੇ ਇੰਨਾ ਜ਼ਿਆਦਾ ਪੈਨਿਕ ਕਰਤਾ ਸੀਗਾ ਕਿ ਸਹਿਮ ਦਾ ਮਾਹੌਲ।
ਉਹ ਔਨ the spot ਹੋ ਗਏ ਨਾ, ਉਹਨਾਂ ਨੇ ਇੰਨਾ ਡਰਾਇਆ ਤਾਂ ਕਰਕੇ ਉਹ heart attack ਆ ਗਿਆ ਉਹਨਾਂ ਨੂੰ, ਪੈਨਿਕ ਅਟੈਕ।
ਹੂੰ
ਸਰ, ਉਹਨਾਂ ਨੂੰ ਮੇਨ ਕਾਰਨ ਪਤਾ ਕੀ ਸੀ? ਉਹਨਾਂ ਚੋਂ ਇੱਕ ਸਾਡੇ ਵਿਲੇਜ ਦੇ ਨਾ ਪੰਮੀ ਜੀ ਹੈ, ਉਹ ਮਾਣੇ ਹੋਏ ਬਿਜ਼ਨਸਮੈਨ ਹੈ।
ਹੂੰ ਹੂੰ
ਉਹਨਾਂ ਨੂੰ ਨਾ ਥ੍ਰੈਟ ਦੀ ਕਾਲ ਆ ਚੁੱਕੀ ਸੀ ਪਹਿਲਾਂ।
ਪਹਿਲਾਂ ਕਿਸੇ ਤੋਂ ਉਹ ਵੀ ਮੌਜੂਦ ਸੀ ਉੱਥੇ?
ਪਹਿਲਾਂ ਕਿਸੇ ਨੇ ਥ੍ਰੈਟ ਦਿੱਤੀ ਸੀ ਉਹਨਾਂ ਨੇ, ਉਹ ਮੌਜੂਦ ਸੀ, ਉਹ ਖੇਲ ਵੀ ਰਹੇ ਸੀ, ਬੈਠੇ ਸੀ, ਮਤਲਬ ਥ੍ਰੈਟ ਆਇਆ ਵੀ ਸੀ ਉਹਨਾਂ ਨੂੰ ਤੇ ਉਹਨਾਂ ਨੇ FIR ਵੀ ਕਰਾਈ ਹੋਈ ਸੀ ਉਹਦੇ ਅਗੇਂਸਟ।
ਠੀਕ ਹੈ, ਯਾਨੀ ਉਹ ਡਰ ਗਏ।
ਉਹਨਾਂ ਨੂੰ ਤਾਂ ਸਿਰਫ ਇਹੀ ਲੱਗਿਆ ਕਿ ਇਹ ਗੈਂਗਸਟਰ ਆਏ ਹੈ ਤੇ ਸਾਨੂੰ ਜਾਨੋਂ ਮਾਰਨ ਲੱਗੇ ਹੈ, ਕਿਉਂਕਿ ਉਹਨਾਂ ਨੇ ਮਾਹੌਲ ਹੀ ਇਹੋ ਜਿਹਾ ਕ੍ਰੀਏਟ ਕਰਿਆ।
ਹੂੰ
ਜਿਹੜੇ ਆਹ ਸੀਆਈ ਸਟਾਫ ਦੇ ਮੈਂਬਰ ਸੀਗੇ, ਉਹ 'ਚ ਉਹਨਾਂ ਨੇ ਇੰਨਾ ਡਰਾਤਾ, ਉਹਨਾਂ ਨੂੰ ਇਹ ਲੱਗਿਆ ਵੀ ਮੈਨੂੰ ਪਹਿਲਾਂ ਵੀ ਥ੍ਰੈਟ ਆ ਚੁੱਕਿਆ ਹੈ, ਤਾਂ ਉਹਨਾਂ ਨੇ ਵੀ ਗੈਂਗ ਵਾਰ ਹੋ ਗਈ ਹੈ, ਗੈਂਗਸਟਰ ਆਏ ਆ, ਸਾਨੂੰ ਗੋਲੀਆਂ ਮਾਰਨ ਲੱਗੇ ਆ।
ਹੂੰ ਤੇ ਰਾਕੇਸ਼ ਜੀ ਦੀ ਮੌਕੇ ਤੇ ਹੀ ਡੈਥ ਹੋ ਗਈ।
ਰਕੇਸ਼ ਜੀ ਕੀ ਮੌਕੇ ਤੇ ਹੀ ਡੈਥ ਹੋ ਗਈ ਜੀ ਉਹਨਾਂ ਦੀ।
ਭਾਜੀ, ਜਿਹੜੇ ਦੂਜੇ ਨੇ ਜਿਹੜੇ ਦੱਸ ਰਹੇ ਨੇ, ਉਹਨਾਂ ਨੂੰ ਵੀ ਕੋਈ ਪ੍ਰੋਬਲਮ ਹੋਈ ਸੀ?
ਉਹ ਸਰ ਉਹਨਾਂ ਨੂੰ ਵੀ ਸੇਮ ਪ੍ਰੋਬਲਮ ਹੋਈ ਹੈ, ਉਹੀ ਪੈਨਿਕ ਕਰਕੇ ਉਹਨਾਂ ਦੇ ਸਟੰਟ ਪਏ ਹੋਏ ਸੀਗੇ, ਉਹ ਉਹਨਾਂ ਨੂੰ ਉਸੇ ਟਾਈਮ ਉਹ ਵੀ ਬੇਹੋਸ਼ ਹੋ ਗਏ।
ਉਹਨਾਂ ਦੀ ਏਜ ਕੀ?
ਉਹਨਾਂ ਦੀ ਵੀ ਲਗਭਗ ਇੰਨੀ 60 50 55 60 ਦੇ ਕਰੀਬ ਹੈ। ਉਹਨਾਂ ਨੂੰ ਵੀ ਸੇਮ ਮਾਹੌਲ ਹੈ, ਸੇਮ ਹੀ ਉਹ ਵੀ ਐਡਮਿਟ ਹੋਇਆ ਹੈ।
60-50। ਤੇ ਬ੍ਰਦਰ, ਕੀ ਚਾਹੁੰਦੇ ਹੋ ਹੁਣ ਤੁਸੀਂ? ਦੇਖੋ, ਬਾਡੀ ਹੁਣ ਇੱਥੇ।
ਸਰ ਦੇਖੋ, ਸਾਡੀ ਡਿਮਾਂਡ ਸਿਰਫ ਇਹੀ ਹੈ, ਜਿਹੜੇ ਪੰਜ ਦੇ ਪੰਜ ਸੀਆਈ ਸਟਾਫ ਮੈਂਬਰ ਆਏ ਸੀ, ਉਹਨਾਂ ਦੇ ਮਰਡਰ ਦਾ ਕੇਸ ਪੈਣਾ ਚਾਹੀਦਾ ਤੇ ਜਿਹੜਾ ਆਰਮ ਐਕਟ ਦੇ ਥਰੂ ਉਹਨਾਂ ਦੇ ਬਣਦੀ ਕਾਰਵਾਈ, ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।
ਹੂੰ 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 ਪਹਿਲਾਂ ਵੀ ਇਸ ਤਰ੍ਹਾਂ ਦਾ ਕਦੇ ਹੋਇਆ ਹੈ ਕੋਈ ਪਿੰਡ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਗਲਤ ਐਕਟੀਵਿਟੀ ਹੋਏ ਜਾਂ ਕੋਈ?
ਸਰ, ਕਦੀ ਵੀ ਨਹੀਂ। ਨਹੀਂ ਨਹੀਂ ਸਰ, ਸਾਡੇ ਸਰ FIR ਹਲੇ ਦੇਖੋ, ਆਪਾਂ ਕੱਲ ਗਏ ਸੀ, ਕੱਲ ਸੀਨੀਅਰ ਆਫੀਸਰ ਆਏ ਸੀ, ਉਹਨਾਂ ਨੇ ਸਰ ਸਿਰਫ ਹਲੇ DDR report ਕਰੀ ਹੈ। FIR ਸਾਡੀ ਕਹਿੰਦੇ ਆ ਉਹ ਜਦੋਂ ਤੱਕ ਪੋਸਟਮਾਰਟਮ ਨਹੀਂ ਹੋਊਗਾ ਤਦ ਤੱਕ ਅਸੀਂ FIR launch ਨਹੀਂ ਕਰੂੰਗੇ। ਉਹ 'ਚ ਦੋ ਬੰਦੇ ਆ ਜਿਹੜੇ ਉਹ ਕਸਟਡੀ 'ਚ ਸੀਗੇ, ਤਿੰਨ ਭੱਜ ਗਏ ਸੀ ਤੇ ਤਿੰਨ ਹਲੇ ਤੱਕ ਆਏ ਨਹੀਂ ਆ ਮੁੱਲਾਪੁਰ 'ਚ, ਤੇ ਦੋ ਬੰਦੇ ਜਿਹੜੇ ਉਹ ਫੜੇ ਹੋਏ ਸੀਗੇ, ਉਹ ਵੀ ਹਲੇ ਉੱਥੇ ਮੌਜੂਦ ਨਹੀਂ ਹੈ ਮੁੱਲਾਪੁਰ ਸਟੇਸ਼ਨ 'ਚ।
ਤਿੰਨ ਭੱਜ ਗਏ ਸੀ।
ਉਹ ਹੈਗੇ ਕਨਫਰਮ ਪੁਲਿਸ ਵਾਲੀ ਇਹ ਕਨਫਰਮ ਕਰਤਾ ਪੁਲਿਸ ਨੇ?
ਸਰ ਦੇਖੋ, ਇਹ ਕਨਫਰਮ ਉੱਥੇ ਦੇ DSP, SHO, ਉਹਨਾਂ ਨੇ ਬਾਏ ਦਾ ਨਾਮ ਲਿੱਤੇ ਉਹਨਾਂ ਨੇ ਆਪਣੇ ਪੰਜ ਬੰਦਿਆਂ ਦੇ ਵੀ ਪੰਜ ਬੰਦੇ ਆਏ ਸੀਗੇ, ਉਹ ਜਿਹੜੇ ਜਿਹੜੇ ਉਹਨਾਂ ਨੇ ਨਾਮ ਉਹਨਾਂ ਨੇ ਵੀਡੀਓ ਔਨ ਰਿਕਾਰਡ ਬੋਲਿਆ ਹੋਇਆ ਸਾਨੂੰ।
ਅਜੀਤ ਨਿਊਜ਼ ਪੇਪਰ ਨਿਊਜ਼ 'ਚ ਆਈ ਸੀਗੀ।
ਉਹ ਬੰਦੇ ਹੈਗੇ ਉਹ?
ਹਾਂਜੀ, ਉਹ ਬੰਦੇ ਆ ਵੀ ਸਾਡੇ ਬੰਦੇ ਹੀ ਸੀਗੇ।
ਜੋ ਨਾਮ ਹੈਗੇ ਆ ਅੱਜ ਦੇ ਨਿਊਜ਼ਪੇਪਰ, I think Ajit, ਉਹਨਾਂ ਦੇ ਪ੍ਰੋਪਰ ਨਾਮ ਆਏ ਹੋਏ ਨੇ ਕਿ ਇਹ ਪੰਜ ਬੰਦੇ ਜਿਨ੍ਹਾਂ ਨੇ ਨਾਮ ਲਿੱਤਾ, ਰੇਡ ਮਾਰੀ ਆ।
ਹੂੰ ਹੂੰ ਹੂੰ
ਬਟ ਤੁਸੀਂ ਇਹਨੂੰ ਐਜ਼ ਅ ਰੇਡ ਨਹੀਂ ਕਹਿ ਸਕਦੇ। ਦੇਖੋ, ਅਗਰ ਕੋਈ ਤਾਸ਼ ਵੀ ਖੇਲਦਾ ਏ ਤਾਂ I don't think so ਕਿ ਕੋਈ ਗਨ ਲੈ ਕੇ ਐਦਾਂ ਐਦਾਂ ਰੱਖੇਗਾ।
ਹੂੰ ਹੂੰ
ਉੱਥੇ ਕਿਹੜਾ ਵਾਰ ਚੱਲ ਰਹੀ ਸੀਗੀ? ਅਗਰ ਕੁਝ ਐਦਾਂ ਹੁੰਦਾ, ਆਪਣੀ ਆਇਡੈਂਟੀਟੀ ਦੱਸੇ, ਦੇਖੋ ਆਪਾਂ ਸੀਆਈਏ ਸਟਾਫ ਤੇ ਆਏ ਨੇ ਤੇ ਇੱਥੇ ਕੁਝ ਜੋ ਜੋ ਵੀ ਚੱਲ ਰਿਹਾ ਦੱਸੋ। ਲੇਕਿਨ ਉਹ ਬਿਨਾਂ ਆਇਡੈਂਟੀਟੀ ਆਪਣਾ ਡਿਸਕਲੋਜ਼ ਕੀਤੇ, ਮਤਲਬ ਰਿਵਾਲਵਰ ਹੱਥ 'ਚ, ਉਹ ਡੈਫੀਨਿਟਲੀ ਪੈਨਿਕ ਮਾਹੌਲ ਹੋਏਗਾ।
ਹੂੰ ਹੂੰ
ਮਤਲਬ ਉਹਨਾਂ ਨੇ ਮਾਹੌਲ ਹੀ ਇੱਕ ਪੈਨਿਕ ਕ੍ਰੀਏਟ ਕਰਤਾ, ਜਿਹਦੇ ਵਿੱਚ ਜਿਹਦੀ ਜਿਹਦੀ ਹਾਲ ਸੀਗੀ, ਚਾਚਾ ਦੀ ਡੈਥ ਹੋ ਗਈ ਸੀਗੀ, ਇੱਕ ਬੰਦਾ ਐਡਮਿਟ ਹੋ ਗਿਆ, ਉਹ ਸਾਰਾ ਪੈਨਿਕ ਦਾ ਮਾਹੌਲ ਸੀਗਾ।
ਤੇ ਉਹਨਾਂ ਨੇ ਜੇਬਾਂ ਤੇ ਜਿੰਨੇ ਨੇ ਹੋਰਾਂ ਕੋਲ ਪੈਸੇ ਸੀਗੇ ਉਹ ਵੀ ਕਢਵਾ ਲਏ ਤੇ ਤਿੰਨ ਪਰਸ ਵਗੈਰਾ ਜੋ ਵੀ ਹੈ, ਚਾਬੀਆਂ ਵਗੈਰਾ ਉਹ ਲੈ ਕੇ ਲੰਘ ਗਏ। ਉਹ ਤਿੰਨ ਮੌਕੇ ਤੇ ਹੀ ਲੰਘ ਗਏ, ਦੋ ਉੱਥੇ ਫੜੇ ਸੀਗੇ ਜੀ, ਫਿਰ ਦੋ ਰਾਤ ਤੱਕ ਸੀ। ਹੁਣ ਆਪਾਂ ਵੇਟ ਕਰ ਰਹੇ ਹਾਂ ਕਿ ਜਿੱਦਾਂ ਹੀ ਪੋਸਟਮਾਰਟਮ ਹੋਵੇ, ਅਕੋਰਡਿੰਗਲੀ ਆਪਣੀ FIR, ਜਿਹੜੇ ਵੀ ਆਪਣੇ ਲਾਜ਼ ਹੈਗੇ ਨੇ, ਉਹਦੇ ਅਕੋਰਡਿੰਗ ਕਾਰਵਾਈ ਹੋਵੇ।
ਸਰ, ਤੁਸੀਂ ਦੇਖੋ ਜੀ, ਪੰਜਾਬ ਦੇ ਜਿੰਨੇ ਵੀ ਪਿੰਡ ਦੇਖ ਲਓ, ਸਾਰੇ ਪੀਪਲ ਥੱਲੇ ਜਾਂ ਕੋਈ ਸੱਥ ਹੁੰਦੀ ਹੈ ਪਿੰਡ ਦੀ, ਉੱਥੇ ਸਾਰੇ ਆਪਣੇ ਬਜ਼ੁਰਗ ਬੰਦੇ ਹੋ ਗਏ ਹੁੰਦੇ ਆ, ਉਹ ਨਾਰਮਲੀ ਤਾਸ਼ ਖੇਲਦੇ ਆ। ਉਹ 'ਚ ਕੋਈ ਕ੍ਰਿਮੀਨਲ ਨਹੀਂ ਹੈ, ਕੋਈ ਕੁਛ ਨਹੀਂ ਹੈ, ਕੋਈ ਉਹ ਨਹੀਂ ਹੈ, ਕ੍ਰਾਈਮ ਨਹੀਂ ਹੈ, ਉਹ ਨਾਰਮਲ ਖੇਲਣਾ। ਇਹ ਸਿਰਫ ਪੈਸੇ ਖਾਣ ਦੇ ਮਾਰੇ ਹੋਏ ਆਏ ਸੀ। ਇਹਨਾਂ ਨੇ ਆਂਦੇ ਹੀ ਇੰਨਾ ਪੈਨਿਕ ਮਾਹੌਲ ਬਣਾ ਲਿਆ, ਪੈਸੇ ਜੇਬਾਂ ਚੋਂ ਕਢਵਾਏ ਆ, ਐਕਟਿਵਾ ਦੀ ਚਾਬੀਆਂ ਕਢਵਾ ਲੀਆਂ, 1 ਲੱਖ ਤੋਂ ਪਲੱਸ ਪੈਸਾ ਉਹਨਾਂ ਨੇ ਆਪਣੀ ਜੇਬਾਂ 'ਚ ਪਾ ਕੇ ਲੈ ਗਏ ਤਿੰਨ ਬੰਦੇ।
ਤੇ ਕਹਿ ਸਕਦੇ ਹਾਂ ਕਿ ਗੰਭੀਰ ਜਿਹੜੇ ਇਲਜ਼ਾਮ ਨੇ ਉਹ ਜ਼ਰੂਰ ਪਰਿਵਾਰਿਕ ਮੈਂਬਰ ਲਾਉਂਦੇ ਨਜ਼ਰ ਆ ਰਹੇ, ਔਰ ਇੱਕ ਇਨਵੈਸਟੀਗੇਸ਼ਨ ਦਾ ਜ਼ਰੂਰ ਪਾਰਟ ਹੈ ਕਿ ਆਖਿਰ ਉਸ ਟਾਈਮ ਹੋਇਆ ਕੀ ਸੀ, ਇੰਨਾ ਪੈਨਿਕ ਕਿਉਂ ਹੋ ਗਏ ਸੀਗੇ ਕਿ ਜਿਹੜੇ ਇਹਨਾਂ ਦੇ ਫਾਦਰ ਜਾਂ ਫਿਰ ਹੋਰ ਇੱਕ ਪੀਜੀਆਈ ਦੇ ਵਿੱਚ ਐਡਮਿਟ ਨੇ, ਹੋਇਆ ਕੀ ਸੀ ਉਸ ਟਾਈਮ ਕਿ ਇਸ ਤਰ੍ਹਾਂ ਦੀ ਜਿਹੜੀ ਸਿਚੁਏਸ਼ਨ ਹੈ ਉਹ ਕ੍ਰੀਏਟ ਹੋਈ ਹੈ। ਹੁਣ ਪੁਲਿਸ ਇਨਵੈਸਟੀਗੇਸ਼ਨ ਦਾ ਤੇ ਤਾਂ ਗੱਲ ਕਰ ਰਹੀ ਹੈ, ਲੇਕਿਨ ਹੁਣ ਪੋਸਟਮਾਰਟਮ ਦੇ ਵਿੱਚ ਇੱਕ ਪੂਰਾ ਇੱਕ ਹੋਏਗਾ ਕਿ ਆਖਿਰ ਰੀਜ਼ਨ ਕੀ ਸੀਗਾ। ਹਾਲਾਂਕਿ ਪਰਿਵਾਰ ਜ਼ਰੂਰ ਇਹ ਕਹਿੰਦਾ ਨਜ਼ਰ ਆ ਰਿਹਾ ਹੈ ਕਿ ਜਲਦ ਤੋਂ ਜਲਦ ਇਹਦੇ ਵਿੱਚ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ, ਜਿਹੜੇ ਵੀ ਉੱਥੇ ਪਹੁੰਚੇ ਸੀਗੇ ਉਹਨਾਂ ਦੇ ਖਿਲਾਫ ਮਾਮਲਾ ਦਰਜ ਹੋਣਾ ਚਾਹੀਦਾ। ਚੰਡੀਗੜ੍ਹ ਤੋਂ ਕੈਮਰਾਮੈਨ ਰਜਿੰਦਰ ਕੁਮਾਰ ਨਾਲ ਮਨੋਜ ਰਾਠੀ, news18 punjab.